ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਤੁਹਾਡਾ? ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਵੋਗੇ। ਮੈਨੂੰ ਕਾਫੀ ਦਿਨਾਂ ਤੋਂ ਰਿਕੁਐਸਟ ਆ ਰਹੀ ਸੀ ਭੈਣਾਂ ਦੀ ਕਿ ਸਾਨੂੰ ਸਲਵਾਰ ਦੇ ਵਿੱਚ ਵਲ ਕਿਵੇਂ ਪਾਉਣੇ ਆ ਔਰ ਬੈਲਟ ਕਿਵੇਂ ਜੜਨੀ ਆ, ਉਹਦੇ ਬਾਰੇ ਦੱਸੋ। ਠੀਕ ਹੈ ਜੀ, ਜਿਵੇਂ ਹੁਣ ਮੇਰੀ ਇਹ ਸਲਵਾਰ ਹੈ ਜੀ, ਇਹਦੇ ਤੇ 25 ਇੰਚ ਦੀ ਬੈਲਟ ਲੱਗੂਗੀ। ਠੀਕ ਹੈ, ਆਪਾਂ ਕੀ ਕਰਨਾ, ਇਹ ਇਹਦੀ ਬੈਕ ਵਾਲੀ ਸਾਈਡ ਹੈ। ਠੀਕ ਹੈ, ਆਪਾਂ ਕੀ ਕਰਨਾ, ਬੈਕ ਵਾਲੀ ਸਾਈਡ ਤੇ ਪਹਿਲਾਂ ਦੋ ਵਲ ਪਾ ਲੈਣੇ ਨੇ। ਇਹ ਤੁਸੀਂ ਅੰਦਾਜ਼ੇ ਜੇ ਨਾਲ ਹੀ ਪਾ ਲਿਆ ਕਰੋ, ਇੰਨਾ ਕੋਈ ਚੱਕਰ ਨਹੀਂ ਹੁੰਦਾ ਹੈਗਾ ਕਿ ਆਪਾਂ 1 ਇੰਚ ਦਾ ਵਲ ਪਾਉਣਾ ਜਾਂ 1.5 ਇੰਚ ਦਾ ਪਾਉਣਾ। ਠੀਕ ਹੈ, ਇਹ ਆਪਣੇ ਅੰਦਾਜ਼ੇ ਜੇ ਨਾਲ ਪਾ ਲਿਆ ਕਰੋ ਤੁਸੀਂ। ਤੇ ਆਪਾਂ ਇਧਰੋਂ ਵੀ ਇੰਨਾ ਕੁ ਹੀ ਵਲ ਚੱਕਾਂਗੇ। ਦੇਖੋ, ਇਹ ਵਲ ਪਾਉਣ ਤੋਂ ਬਾਅਦ ਆਪਾਂ ਕੀ ਕਰਨਾ, ਆਪਣੀ 25 ਇੰਚ ਦੀ ਬੈਲਟ ਸੀਗੀ, ਠੀਕ ਹੈ, ਆਪਾਂ ਇਹ ਵਲ ਪਾਉਣ ਤੋਂ ਬਾਅਦ ਆਪਾਂ ਕੀ ਕਰਨਾਗਾ, ਇਦਾਂ ਇਹਨੂੰ ਫੋਲਡ ਕਰ ਲੈਣਾ ਤੇ ਇੱਥੇ ਨਾ ਆਪਾਂ 12.5 ਇੰਚ ਤੇ ਨਿਸ਼ਾਨ ਲਗਾਵਾਂਗੇ, ਜਿੱਥੇ ਆਪਣੀ ਬੈਕ ਵਾਲੀ ਸਾਈਡ ਬੈਲਟ ਜੜੀ ਜਾਊਗੀ। ਠੀਕ ਹੈ ਜੀ, ਆਪਾਂ ਇਹਨੂੰ ਹਾਫ ਕਰਕੇ 12.5 ਤੇ ਨਿਸ਼ਾਨ ਲਗਾ ਲਾਂਗੇ ਇਦਾਂ ਕਰਕੇ।
ਇਹ 12.5 ਇੰਚ ਤੇ ਮੈਂ ਤਾਂ ਲਗਾਇਆ ਕਿ ਉਹ ਆਪਣੀ 25 ਇੰਚ ਦੀ ਬੈਲਟ ਆ, ਉਹਦਾ ਹਾਫ ਕਰਕੇ 12.5 ਆਉਂਦਾ। ਠੀਕ ਆ, ਜਿੰਨੀ ਤੁਹਾਡੀ ਬੈਲਟ ਆ ਤੁਸੀਂ ਹਾਫ ਕਰਕੇ ਨਿਸ਼ਾਨ ਲਗਾ ਲਓ ਇਦਾਂ।
ਦੇਖੋ, ਆਪਾਂ ਇਦਾਂ ਕਰਕੇ ਤੇ ਕੱਟ ਲਗਾ ਲਿਆ। ਤੁਸੀਂ ਚਾਕ ਨਾਲ ਵੀ ਨਿਸ਼ਾਨ ਲਗਾ ਸਕਦੇ ਹੋ, ਚਾਕ ਨਾਲ ਕਈ ਵਾਰੀ ਉਤਰ ਜਾਂਦਾ ਹੁੰਦਾ, ਇਸੇ ਲਈ ਕੱਟ ਲਗਾ ਲਓ। ਠੀਕ ਹੈ, ਹੁਣ ਜਿਹੜੀ ਆਪਣੀ ਇਹ ਲੰਬਾਈ ਹੋ ਗਈ ਹੈ, ਇਹ ਆਪਣੀ 25 ਇੰਚ ਦੀ ਹੋ ਗਈ ਹੈ, ਜਿੰਨੀ ਇੰਚ ਦੀ ਆਪਾਂ ਬੈਲਟ ਲਗਾਉਣੀ ਆ। ਠੀਕ ਆ, ਹੁਣ ਆਪਾਂ ਇੱਧਰ ਵਾਲੀ ਸਾਈਡ ਤੋਂ ਵਲ ਪਾਉਣੇ ਸ਼ੁਰੂ ਕਰਾਂਗੇ। ਤੁਸੀਂ ਇਦਾਂ ਹਿਸਾਬ ਰੱਖਿਆ ਕਰੋ, ਮੰਨ ਲਓ ਤੁਹਾਡੀ 20 ਇੰਚ ਦੀ ਬੈਲਟ ਹੈਗੀ ਆ ਤਾਂ ਤੁਸੀਂ 20 ਦਾ ਹਾਫ ਹੋ ਗਿਆ 10 ਇੰਚ, ਤਾਂ ਤੁਸੀਂ 6 ਇੰਚ ਚ ਵਲ ਪਾ ਲਿਆ ਕਰੋ ਔਰ 4 ਜਾਂ 3.5 ਜਗ੍ਹਾ ਤਾਂ ਤੁਸੀਂ ਛੱਡਿਆ ਕਰੋ। ਮੰਨ ਲਓ 3.5 ਇੰਚ ਜਗ੍ਹਾ ਪਿੱਛੇ ਛੱਡਤੀ ਔਰ 6.5 ਇੰਚ ਚ ਤੁਸੀਂ ਵਲ ਪਾ ਲਏ। ਠੀਕ ਹੈ, ਐਦਾਂ ਹਿਸਾਬ ਰੱਖਿਆ ਕਰੋ, 3 ਜਾਂ 4 ਇੰਚ ਜਗ੍ਹਾ ਵਲ ਪਾਉਣ ਤੋਂ ਬਾਅਦ ਛੱਡਣੀ ਹੁੰਦੀ ਆ। ਉਹਦੇ ਨਾਲ ਕੀ ਹੁੰਦਾ, ਜਿਹੜੀ ਸਾਡੀ ਸਲਵਾਰ ਹੁੰਦੀ ਆ ਉਹ ਬੈਕ ਸਾਈਡ ਘੁੰਮਦੀ ਨਹੀਂ ਹੈਗੀ। ਠੀਕ ਹੈ, ਹੁਣ ਜਿਵੇਂ ਇਹਦੀ ਹੈਗੀ ਆ 25 ਇੰਚ ਬੈਲਟ, 8, 8.5 ਇੰਚ ਦੇ ਵਿੱਚ ਮੈਂ ਵਲ ਪਾ ਲੂੰਗੀ। ਠੀਕ ਹੈ ਜੀ, ਫਿਰ ਆਪਣਾ 12.5 ਇੰਚ ਹੋ ਜਾਊਗਾ। ਮੰਨ ਲਓ ਮੈਂ 4 ਇੰਚ ਜਗ੍ਹਾ ਪਿੱਛੇ ਛੱਡਤੀ ਔਰ 8.5 ਇੰਚ ਚ ਵਲ ਪਾ ਲਏ, ਹਨਾ, ਤੇ ਐਦਾਂ ਆਪਾਂ ਵਲ ਪਾਉਣੇ ਹੁੰਦੇ ਨੇ। ਤੇ ਦੇਖੋ, ਵਲਾਂ ਦਾ ਹਿਸਾਬ ਕੋਈ ਪੱਕਾ ਨਹੀਂ ਹੁੰਦਾ ਕਿ ਆਪਾਂ ਕਿੰਨੇ ਇੰਚ ਦਾ ਵਲ ਚੱਕਣਾ ਹੁੰਦਾਗਾ। ਇਹਦੇ ਵਿੱਚ ਕੀ ਹੁੰਦਾ, ਵਲ ਦਾ ਇਹ ਹਿਸਾਬ ਹੁੰਦਾ, ਜੇ ਤਾਂ ਤੁਹਾਡੀ ਸਲਵਾਰ ਜ਼ਿਆਦਾ ਹੈਵੀ ਆ ਤਾਂ ਤੁਹਾਨੂੰ ਚੌੜਾ ਵਲ ਚੱਕਣਾ ਪਊਗਾ। ਠੀਕ ਹੈ, ਜੇ ਤੁਹਾਡੀ ਸਲਵਾਰ ਜਿਹੜੀ ਹੈਗੀ ਆ ਉਹ ਹਲਕੀ ਆ ਤਾਂ ਤੁਹਾਨੂੰ ਵਲ ਵੀ ਘੱਟ ਚੌੜਾ ਚੱਕਣਾ ਪਊਗਾ। ਠੀਕ ਹੈ, ਹੁਣ ਇਹ ਨਾਰਮਲ ਜਿਹੀ ਸਲਵਾਰ ਹੈਗੀ ਆ ਤੇ ਮੈਂ ਨਾ ਇਹਦਾ ਹਿਸਾਬ ਰੱਖਦੀ ਹੁੰਨੀ ਆ। ਦੇਖੋ, ਜਿਹੜੀ ਆਪਣੀ ਇਹ ਮਸ਼ੀਨ ਤੇ ਨਿਸ਼ਾਨ ਲੱਗਿਆ ਹੋਇਆ ਨਾ, ਇਹਦਾ ਮੈਂ ਹਿਸਾਬ ਰੱਖਦੀ ਹੁੰਨੀ ਆ। ਬਸ ਮੈਂ ਕੀ ਕਰਦੀ ਆ, ਇੱਥੋਂ ਤੁਸੀਂ ਥੋੜੀ ਜਿਹੀ ਜਗ੍ਹਾ ਛੱਡ ਦੇਣੀ ਆ। ਤੁਸੀਂ ਨਾ ਏਦਾਂ 1.25 ਇੰਚ ਜਗ੍ਹਾ, ਮਤਲਬ 1 ਇੰਚ ਜਾਂ 1.25 ਇੰਚ ਜਗ੍ਹਾ ਏਦਾਂ ਛੱਡ ਦਿਆ ਕਰੋ। ਠੀਕ ਆ, ਉਸ ਤੋਂ ਬਾਅਦ ਇਹ ਤੇ ਆਪਾਂ ਵਲ ਰੱਖਣਾ ਹੁੰਦਾ। ਹੁਣ ਤੁਸੀਂ ਦੇਖੋ, ਮੈਂ ਤੁਹਾਨੂੰ ਨਾਪ ਕੇ ਦਿਖਾ ਦਿੰਦੀ ਆ। ਮੰਨ ਲਓ ਮੇਰੀ ਮਸ਼ੀਨ ਇੱਥੇ ਆ ਤੇ ਆਹ ਵਾਲਾ ਜਿਹੜਾ ਹੈਗੀ ਆ ਚੀਜ਼ ਹਨਾ, ਤੇ ਮੈਂ ਨਾਰਮਲ ਸਲਵਾਰ ਦੇ ਵਿੱਚ ਇੱਥੋਂ ਐ ਵਲ ਚੱਕੂਗੀ। ਠੀਕ ਆ, ਹੁਣ ਇਹ ਆਪਾਂ ਨਾਪ ਲੈਂਦੇ ਹਾਂ ਕਿੰਨੀ ਕੁ ਹੋ ਗਈ ਆ ਇਹ ਜਗ੍ਹਾ ਜਿਹੜੀ ਹੈਗੀ ਆ, ਫਿਰ ਉਸੇ ਹਿਸਾਬ ਨਾਲ ਤੁਹਾਨੂੰ ਅੰਦਾਜ਼ਾ ਹੋ ਜਾਊਗਾ। ਹੁਣ ਇਹ ਨਾਰਮਲ ਸਲਵਾਰ ਦੇ ਵਿੱਚ 2-2.5 ਇੰਚ ਦਾ ਆਪਾਂ ਕੱਪੜਾ ਜਿਹੜਾ ਹੈਗਾ ਉਹ ਚੱਕਣਾ। ਠੀਕ ਹੈ, ਇਹ ਤੁਸੀਂ ਆਪਣੀ ਸਲਵਾਰ ਦਾ ਹਿਸਾਬ ਰੱਖਣਾ, ਜੇ ਤੁਹਾਡੀ ਸਲਵਾਰ ਹੈਵੀ ਆ ਜ਼ਿਆਦਾ ਤਾਂ ਤੁਹਾਨੂੰ ਚੌੜਾ ਵਲ ਚੱਕਣਾ ਪਊਗਾ। ਠੀਕ ਹੈ, ਇਹ ਮੈਂ ਇਹਦਾ ਹਿਸਾਬ ਰੱਖਦੀ ਹੁੰਦੀ ਆ। ਠੀਕ ਹੈ, ਇੱਥੋਂ ਆਪਾਂ ਐ ਕਰਨਾ, ਠੀਕ ਹੈ, ਤੇ ਫਿਰ ਆਪਾਂ ਇੱਥੋਂ ਇੰਨਾ ਕੁ ਚੱਕ ਲੈਣਾ ਵਲ, ਤੇ ਇਹਨਾਂ ਦਾ ਗੈਪ ਮੈਂ ਇੰਨਾ ਕੁ ਰੱਖਦੀ ਹੁੰਨੀ ਆ, ਠੀਕ ਹੈ। ਇਹ ਤੇ ਐਦਾਂ ਨਾ ਤੁਸੀਂ ਵਲ ਚੱਕੀ ਜਾਣੇ ਨੇ ਬਸ, ਤੇ ਇੰਨਾ ਕੁ ਗੈਪ ਰੱਖਿਆ ਕਰੋ। ਠੀਕ ਹੈ ਜੀ, ਫਿਰ ਇੰਨਾ ਕੁ ਚੱਕ ਲੈਣਾ ਆਪਾਂ ਇਦਾਂ ਕਰਕੇ। ਹੁਣ ਦੇਖੋ ਤੁਸੀਂ ਹਿਸਾਬ ਰੱਖਣਾ, ਜਿਹੜੀ ਆਪਣੀ ਇਹ ਸਿਲਾਈ ਆ ਗਈ ਨਾ, ਤੁਸੀਂ ਇਹ ਸਿਲਾਈ ਤੋਂ ਜਾਂ ਤਾਂ ਵੱਡਾ ਵਲ ਚੱਕਿਆ ਕਰੋ, ਜੇ ਇਹ ਸਿਲਾਈ ਇਹਨੂੰ ਮਤਲਬ ਆਪਾਂ ਨੀਚੇ ਦੱਬਣਾ, ਬਸ ਸਿੱਧਾ ਹਿਸਾਬ ਇਹ ਆ, ਤੁਸੀਂ ਇਹਨੂੰ ਨੀਚੇ ਦੱਬਣਾ, ਤੁਸੀਂ ਇੱਥੋਂ ਵਲ ਨਹੀਂ ਚੱਕਣਾ ਹੈਗਾ, ਇਹਨੂੰ ਉੱਪਰ ਨਹੀਂ ਲਿਆਉਣਾ ਹੈਗਾ। ਇਹ ਭਾਵੇਂ ਵਲ ਤੁਸੀਂ ਵੱਡਾ ਛੋਟਾ ਪਾ ਦਿਓ, ਪਰ ਇਹਨੂੰ ਆਪਾਂ ਨੀਚੇ ਹੀ ਰੱਖਣਾ, ਠੀਕ ਹੈ। ਤੇ ਦੇਖੋ ਆਪਾਂ ਇਹਨੂੰ ਨੀਚੇ ਦੇਤਾ, ਇਹ ਸਿਲਾਈ ਤੁਹਾਡੀ ਉੱਪਰ ਨਹੀਂ ਆਉਣੀ ਚਾਹੀਦੀ। ਹੁਣ ਆਪਾਂ ਜਿਹੜਾ ਪਿਛਲਾ ਆਪਣਾ ਟੱਕ ਆ ਨਾ, ਉਹਦਾ ਵੀ ਆਪਾਂ ਹਿਸਾਬ ਰੱਖਣਾ, ਠੀਕ ਹੈ, ਵੀ ਉਹ ਕਿੱਥੇ ਜਿਹਾ ਤੁਸੀਂ ਨਾਪਦੇ ਰਹਿਣਾ ਨਾਲ ਨਾਲ। ਆਪਾਂ 8 ਇੰਚ ਚ ਵਲ ਪਾਉਣੇ ਆ ਤੇ ਆਪਾਂ 4 ਇੰਚ ਜਗ੍ਹਾ ਵਿੱਚ ਛੱਡਣੀ ਆ, ਠੀਕ ਹੈ, ਪਿੱਛੇ ਛੱਡਣੀ ਆ, ਮਤਲਬ 4 ਇੰਚ ਜਗ੍ਹਾ ਆਪਾਂ। ਤੇ ਫਿਰ ਦੇਖੋ ਫੇਰ ਆ ਗਈ ਸਿਲਾਈ, ਮੈਂ ਇਹਨੂੰ ਨੀਚੇ ਹੀ ਦੱਬੂੰਗੀ, ਠੀਕ ਹੈ। ਵਲ ਵੱਡਾ ਛੋਟਾ ਕਰ ਦਿਆ ਕਰੋ, ਪਰ ਸਿਲਾਈ ਉੱਪਰ ਨਹੀਂ ਆਉਣੀ ਚਾਹੀਦੀ ਤੁਹਾਡੀ। ਹੁਣ ਦੇਖੋ ਮੇਰਾ ਜਿਹੜਾ ਕੱਟ ਹੈਗਾ ਉਹ ਆ ਗਿਆ। ਮੈਂ ਉਸ ਤੋਂ ਪਹਿਲਾਂ ਹਿਸਾਬ ਰੱਖਣਾ ਕਿ ਮੈਂ ਆਪਣੇ ਜਿਹੜੇ ਵਲ ਨੇ ਉਹ 8 8.5 ਇੰਚ ਚ ਪੂਰੇ ਕਰਨੇ ਆ, ਠੀਕ ਹੈ। ਤੁਸੀਂ ਫਿਰ ਗੈਪ ਉਸ ਹਿਸਾਬ ਨਾਲ ਦੇ ਦਿਆ ਕਰੋ, ਪਰ ਜਿਹੜਾ ਅੱਗੇ ਵਾਲੀ ਸਾਈਡ ਆਪਾਂ ਵਲ ਥੋੜੇ ਜਿਹੇ ਸੰਘਣੇ ਰੱਖਣੇ ਹੁੰਦੇ ਆ, ਪਿਛਲੀ ਵਾਲੀ ਸਾਈਡ ਭਾਵੇਂ ਤੁਸੀਂ ਥੋੜਾ ਜਿਹਾ ਪਾ ਦਿਓ। ਹੁਣ ਦੇਖੋ ਜਿਹੜੀ ਇਹ ਸਿਲਾਈ ਆ, ਆਪਾਂ ਇਹ ਸਿਲਾਈ ਤੋਂ ਨਾਪਣਾ, ਠੀਕ ਆ। ਆਪਣਾ ਇੱਕ ਵਲ ਹੋਰ ਪੈ ਜਾਊਗਾ, ਠੀਕ ਆ। ਤੁਸੀਂ ਏਦਾਂ ਵੱਡਾ ਛੋਟਾ ਕਰ ਸਕਦੇ ਹੋ ਵਲ, ਉਹਦੇ ਵਿੱਚ ਕੋਈ ਚੱਕਰ ਨਹੀਂ ਹੈਗਾ। ਦੇਖੋ ਹੁਣ ਇਹ ਮੇਰੇ 8 ਇੰਚ ਚ ਆ ਗਏ ਨੇ ਵਲ। ਦੇਖੋ ਹੁਣ ਇਹ ਆਪਣੇ 8 ਇੰਚ ਚ ਆ ਗਏ ਨੇ ਵਲ ਤੇ ਆਪਣੀ ਇੱਧਰ 13 ਇੰਚ ਜਗ੍ਹਾ ਬਚਦੀ ਪਈ ਆ। ਆਪਾਂ ਨੂੰ ਚਾਹੀਦੇ 12.5, ਹਨਾ, ਆਪਾਂ ਨੂੰ 12.5 ਚਾਹੀਦੇ, ਇਸ ਲਈ ਆਪਾਂ ਅੱਧਾ ਕੁ ਇੰਚ ਦਾ ਵਲ ਆਪਾਂ ਹੋਰ ਚੱਕ ਲਾਂਗੇ, ਠੀਕ ਹੈ।
ਇਹ ਤੁਸੀਂ ਵਲ ਨੂੰ ਘੱਟ ਵੱਧ ਕਰ ਸਕਦੇ ਹੋ, ਐਦਾਂ ਕੋਈ ਚੱਕਰ ਨਹੀਂ, ਤੁਹਾਡੀ ਸਲਵਾਰ ਜਿਹੜੀ ਹੈਗੀ ਹੈ ਬਿਲਕੁਲ ਸੈੱਟ ਆਊਗੀ। ਤੇ ਹੁਣ ਆਪਾਂ ਨਾਪ ਲੈਂਦੇ ਹਾਂ ਫਿਰ ਆਪਣਾ ਹੁਣ ਕਿੰਨਾ ਰਹਿ ਗਿਆ। ਤੇ ਇਹ ਵਾਲੀ ਸਿਲਾਈ ਤੋਂ ਨਾਪਣਾ ਤੁਸੀਂ ਨੇ। ਦੇਖੋ, ਹੁਣ ਆਪਣਾ 12.5 ਆ ਗਿਆ ਪੂਰਾ। ਹੁਣ ਇਹ ਕੱਟ ਤੱਕ ਆਪਣਾ 12.5 ਆ ਗਿਆ। ਹੁਣ 12.5 ਆਪਣਾ ਇੱਧਰ ਵਾਲੀ ਸਾਈਡ ਹੋ ਗਿਆ, 12.5 ਦੇ ਵਲ ਆਪਾਂ ਦੂਸਰੀ ਵਾਲੀ ਸਾਈਡ ਪਾਉਣੇ ਨੇ। ਇਹ ਮੈਂ ਤੁਹਾਨੂੰ ਪਾ ਕੇ ਦਿਖਾਤੇ ਆ ਕਿ ਤੁਸੀਂ ਵਲ ਕਿੱਦਾਂ ਪਾਉਣੇ ਆ। ਮਤਲਬ 8 ਇੰਚ ਚ ਤੁਸੀਂ ਆਪਣੀ ਬੈਲਟ ਦਾ ਹਿਸਾਬ ਰੱਖਣਾ। 8.5 ਇੰਚ ਚ ਮੈਂ ਵਲ ਪਾ ਲਏ। ਹੁਣ ਇਹ ਜਿਹੜੀ ਜਗ੍ਹਾ ਹੈਗੀ ਆ ਪਿੱਛੇ ਕਿੰਨੀ ਬਚ ਗਈ ਆ, ਇਹ ਮੈਂ ਤੁਹਾਨੂੰ ਦਿਖਾਉਣੀ ਆ। ਇਹ ਦੇਖੋ, 4 ਇੰਚ ਜਗ੍ਹਾ ਬਚ ਗਈ ਆ, ਹਨਾ? ਉਹੀ ਹੋ ਗਿਆ, ਮਤਲਬ 8.5 ਇੰਚ ਚ ਵਲ ਪੈ ਗਿਆ, 4 ਇੰਚ ਆਪਣੀ ਜਗ੍ਹਾ ਪਿੱਛੇ ਬਚ ਗਈ ਆ।
ਹੁਣ ਦੇਖੋ, 8.5 ਤੇ 4 ਹੋ ਗਿਆ ਪੂਰਾ 12.5। ਹੁਣ ਤੁਸੀਂ ਇਹੀ ਹਿਸਾਬ ਰੱਖਣਾ, ਜਿੰਨੀ ਵੀ ਤੁਹਾਡੀ ਸਲਵਾਰ ਦੀ ਬੈਲਟ ਹੈਗੀ ਆ, ਤੁਸੀਂ 4 ਇੰਚ ਜਗ੍ਹਾ ਪਿੱਛੇ ਛੱਡ ਕੇ ਬਾਕੀ ਇੰਚ 'ਚ ਵਲ ਪਾ ਲਿਆ ਕਰੋ, ਠੀਕ ਹੈ ਜੀ। ਹੁਣ ਦੇਖੋ, ਮੰਨ ਲਓ ਕਿਸੇ ਦੀ 22 ਇੰਚ ਬੈਲਟ ਹੋਵੇ, ਇਹ ਤਾਂ ਚਲੋ 25 ਸੀ, ਮੰਨ ਲਓ ਕਿਸੇ ਦੀ 22 ਇੰਚ ਬੈਲਟ ਹੋਵੇ ਤਾਂ ਤੁਸੀਂ ਕੀ ਕਰਨਾ ਗਾ, ਮੂਹਰਲੀ ਵਾਲੀ ਸਾਈਡ 11 ਦਾ ਦੇਖੋ 4 ਇੰਚ ਜਗ੍ਹਾ ਛੱਡ ਕੇ 7 ਇੰਚ 'ਚ ਵਲ ਪਾਉਣੇ ਆ, ਠੀਕ ਆ, 22 ਇੰਚ ਬੈਲਟ ਦੇ ਵਿੱਚ। ਹੁਣ ਦੇਖੋ, ਮੈਂ ਤੁਹਾਨੂੰ ਨਾਪ ਕੇ ਦਿਖਾਉਣੀ ਆ। ਹੁਣ ਦੇਖੋ, ਮੈਂ 8.5 ਇੰਚ ਦੇ ਵਿੱਚ ਵਲ ਪਾ ਲਏ ਔਰ 4 ਇੰਚ ਜਗ੍ਹਾ ਵਲਾਂ ਤੋਂ ਪਿੱਛੇ ਮੈਂ ਖਾਲੀ ਛੱਡਤੀ, ਟੋਟਲ ਹੋ ਗਿਆ 12.5। ਇੱਦਾਂ ਹੀ ਆਪਾਂ ਦੂਸਰੀ ਵਾਲੀ ਸਾਈਡ ਵੀ ਕਰਨਾ, ਠੀਕ ਆ। ਉੱਧਰ ਵੀ ਆਪਾਂ 8.5 ਇੰਚ ਦੇ ਵਿੱਚ ਵਲ ਪਾ ਲੈਣੇ ਆ ਔਰ 4 ਇੰਚ ਜਗ੍ਹਾ ਜਿਹੜੀ ਹੈਗੀ ਆ ਉਹ ਖਾਲੀ ਛੱਡ ਦੇਣੀ ਆ। 4 ਇੰਚ ਜਗ੍ਹਾ ਤੁਸੀਂ ਖਾਲੀ ਜ਼ਰੂਰ ਛੱਡਣੀ ਆ, ਠੀਕ ਹੈ ਜੀ। ਦੇਖੋ, 4 ਇੰਚ ਜਗ੍ਹਾ ਛੱਡਣ ਦਾ ਇਹ ਫਾਇਦਾ ਹੁੰਦਾ ਹੈਗਾ, ਸਾਡੀ ਸਲਵਾਰ ਜਿਹੜੀ ਹੈਗੀ ਆ ਉਹ ਬੈਕ ਵਾਲੀ ਸਾਈਡ ਨੂੰ ਬਿਲਕੁਲ ਨਹੀਂ ਘੁੰਮਦੀ ਹੈਗੀ, ਮਤਲਬ ਆਪਣੀ ਬਿਲਕੁਲ ਵਿਚਕਾਰ ਰਹਿੰਦਾ ਜਿਹੜਾ ਸੈਂਟਰ ਵਾਲਾ ਵਲ ਹੁੰਦਾ, ਇਸ ਲਈ ਤੁਸੀਂ ਇੱਦਾਂ ਵਲ ਪਾ ਲੈਣੇ, ਠੀਕ ਹੈ। ਹੁਣ ਆਪਾਂ ਦੂਸਰੀ ਵਾਲੀ ਸਾਈਡ ਵੀ ਇੱਦਾਂ ਹੀ ਵਲ ਪਾ ਲੈਣੇ ਨੇ। ਜਿਵੇਂ ਆਪਾਂ ਉੱਧਰ 1 ਇੰਚ 1.25 ਇੰਚ ਮੂਹਰੋਂ ਜਗ੍ਹਾ ਛੱਡੀ ਸੀ ਨਾ, ਤੇ ਆਪਾਂ 2.25 ਜਾਂ 2.5 ਇੰਚ ਦਾ ਵਲ ਚੱਕ ਲੈਣਾ ਹੁੰਦਾ। ਇੱਦਾਂ ਮਸ਼ੀਨ ਦਾ ਹਿਸਾਬ ਰੱਖਿਆ ਕਰੋ ਤੁਸੀਂ। ਤੇ ਜਿਹੜਾ ਇਹ ਵਲਾਂ ਦਾ ਮੂੰਹ ਹੈਗਾ ਉਹ ਇੱਕ ਦੂਸਰੇ ਵੱਲ ਹੋਣਾ ਚਾਹੀਦਾ, ਠੀਕ ਹੈ। ਜਿਵੇਂ ਦੇਖੋ, ਜਿਹੜੇ ਹੁਣ ਮੈਂ ਵਲ ਪਾ ਰਹੀ ਹਾਂ ਉਹ ਦੂਸਰੇ ਵਾਲੇ ਵਲਾਂ ਦੀ ਸਾਈਡ ਹੀ ਇਹਨਾਂ ਦਾ ਮੂੰਹ ਕੀਤਾ ਹੋਇਆ ਮੈਂ, ਠੀਕ ਹੈ। ਇੱਕ ਦੂਸਰੇ ਵੱਲ ਇਹਨਾਂ ਵਲਾਂ ਦਾ ਜਿਹੜਾ ਹੈਗਾ ਉਹ ਤੁਸੀਂ ਇਸ ਹਿਸਾਬ ਨਾਲ ਵਲ ਪਾਉਣਾ ਹੁੰਦਾ ਕਿ ਇਹਨਾਂ ਦਾ ਮੂੰਹ ਜਿਹੜਾ ਹੈਗਾ ਵਲਾਂ ਦਾ ਉਹ ਇੱਕ ਦੂਜੇ ਵਾਲੀ ਸਾਈਡ ਰਹੇ, ਠੀਕ ਹੈ ਜੀ। ਤੇ ਇੱਧਰ ਵੀ ਮੈਂ ਦੇਖੋ ਇੱਦਾਂ ਕਰਕੇ 1.25 2 ਇੰਚ ਦਾ, ਵੈਸੇ ਤਾਂ ਤੁਸੀਂ ਮਸ਼ੀਨ ਦਾ ਹਿਸਾਬ ਰੱਖ ਲਿਆ ਕਰੋ। ਜੇ ਤੁਹਾਡੀ ਮਸ਼ੀਨ ਦੇ ਵਿੱਚ ਨਹੀਂ ਇੱਦਾਂ ਕੋਈ ਮਤਲਬ ਨਿਸ਼ਾਨੀ ਲੱਗੀ ਹੋਈ ਹੈਗੀ ਤਾਂ ਮੈਂ ਤੁਹਾਨੂੰ ਦੱਸਦੀ ਹਾਂ, ਨਾਰਮਲ ਸਲਵਾਰ ਦੇ ਵਿੱਚ ਤੁਸੀਂ ਕੀ ਕਰਨਾ, ਤੁਸੀਂ 2.25 ਇੰਚ ਦਾ ਵਲ ਚੱਕ ਲਿਆ ਕਰੋ ਤਾਂ ਉਹ ਮਤਲਬ ਤੁਹਾਡੀ ਸਲਵਾਰ ਜਿਹੜੀ ਹੈਗੀ ਆ ਉਹ ਸੈੱਟ ਆ ਜਾਂਦੀ ਹੈ। ਤੇ ਬਸ ਤੁਸੀਂ ਹਿਸਾਬ ਇਹੀ ਰੱਖਣਾ ਹੁੰਦਾ ਆਪਣੀ ਬੈਲਟ ਦਾ। ਤੁਹਾਡੀ ਜਿੰਨੀ ਮਰਜ਼ੀ ਬੈਲਟ ਹੋਵੇ, ਤੁਸੀਂ ਬਸ ਪਿੱਛੇ 4 ਇੰਚ ਜਗ੍ਹਾ ਛੱਡ ਦਿਆ ਕਰੋ ਵਲਾਂ 'ਚ, ਤੇ ਉਸ ਤੋਂ ਬਾਅਦ ਤੁਸੀਂ ਹਿਸਾਬ ਲਾ ਲਿਆ ਕਰੋ ਕਿ ਤੁਹਾਡੀ ਬੈਲਟ ਦਾ ਹਾਫ ਕਰਕੇ ਕਿੰਨਾ ਆਉਂਦਾ ਗਾ। ਜਿਵੇਂ ਹੁਣ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹਦਾ 25 ਸੀਗਾ, ਹਨਾ, 25 ਦਾ ਹਾਫ ਆ ਗਿਆ ਆਪਣਾ 12.5। ਹੁਣ ਇਸੇ ਲਈ ਮੈਂ 8.5 ਇੰਚ 'ਚ ਵਲ ਪਾਏ ਔਰ 4 ਇੰਚ ਜਿਹੜੀ ਜਗ੍ਹਾ ਹੈਗੀ ਉਹ ਖਾਲੀ ਛੱਡਤੀ, ਟੋਟਲ ਹੁਣ ਮੇਰਾ 12.5 ਬਣ ਗਿਆ, ਠੀਕ ਹੈ। ਤੁਸੀਂ ਇੱਦਾਂ ਹਿਸਾਬ ਰੱਖਣਾ ਆਪਣੀ ਬੈਲਟ ਦਾ।
ਦੇਖੋ, ਇੱਧਰ ਵੀ ਤੁਸੀਂ ਇੱਦਾਂ ਹੀ ਧਿਆਨ ਰੱਖਣਾ, ਜਿਹੜੀ ਤੁਹਾਡੀ ਸਿਲਾਈ ਹੈਗੀ ਆ ਤੁਸੀਂ ਉਹਨੂੰ ਵਿੱਚ ਦੱਬ ਦਿਓ। ਵਲ ਤੁਹਾਡਾ ਵੱਡਾ ਛੋਟਾ ਹੁੰਦਾ ਕੋਈ ਗੱਲ ਨਹੀਂ, ਪਰ ਤੁਸੀਂ ਇਹ ਸਿਲਾਈ ਨੂੰ ਉੱਪਰ ਨਹੀਂ ਰੱਖਣਾ ਹੈਗਾ, ਠੀਕ ਹੈ। ਬਸ ਜਦੋਂ ਤੁਹਾਡੇ ਵਲ 6-7 ਇੰਚ ਦੇ ਵਿੱਚ ਹੋ ਗਏ ਨਾ, ਜੇ ਤੁਸੀਂ 8 ਜਾਂ 8.5 ਇੰਚ 'ਚ ਪਾਉਣੇ ਨੇ ਤਾਂ ਉਸ ਤੋਂ ਪਹਿਲਾਂ ਨਾ ਬਸ ਜਿਹੜਾ ਆਪਣਾ ਕੱਟ ਆਊਗਾ ਨਾ, ਹੁਣ ਜਿਹੜਾ ਆਪਾਂ ਬੈਕ ਵਾਲੀ ਸਾਈਡ ਤੇ 12.5 ਇੰਚ ਤੇ ਲਗਾਇਆ ਸੀਗਾ, ਉਹਦਾ ਧਿਆਨ ਰੱਖਣਾ। ਹੁਣ ਦੇਖੋ, ਆਪਣਾ ਕੱਟ ਜਿਹੜਾ ਆ ਗਿਆ ਉਹ ਆਪਾਂ ਦੇਖ ਲਿਆ ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਹੁਣ ਆਪਾਂ ਨੂੰ ਹਿਸਾਬ ਆ ਜਾਂਦਾ ਹੁੰਦਾ ਆਪਾਂ ਕਿੰਨੇ ਕੁ ਇੰਚ ਦਾ ਵਲ ਚੱਕਣਾ, ਠੀਕ ਹੈ, ਪਿੱਛੇ। ਹੁਣ ਦੇਖੋ, ਮੇਰੇ 7 ਇੰਚ ਦੇ ਵਿੱਚ ਵਲ ਹੋ ਗਏ ਨੇ, ਆਪਾਂ ਪਾਉਣੇ ਨੇ 8.5 ਇੰਚ ਦੇ ਵਿੱਚ, ਹਨਾ। ਹੁਣ 1.5 ਇੰਚ ਦੇ ਵਿੱਚ ਆਪਣੇ ਵਲ ਰਹਿ ਗਏ ਆ। ਹੁਣ ਮੈਂ ਉਸੇ ਹਿਸਾਬ ਨਾਲ ਹੀ ਵਲ ਚੱਕੂੰਗੀ ਕਿਉਂਕਿ ਮੇਰਾ ਕੱਟ ਜਿਹੜਾ ਹੈਗਾ ਉਹ ਵੀ ਨੇੜੇ ਹੀ ਆ, ਠੀਕ ਹੈ ਜੀ। ਤੇ ਜਿਹੜੀ ਇਹ ਸਿਲਾਈ ਹੈਗੀ ਉਹਨੂੰ ਆਪਾਂ ਵਿੱਚ ਦੇ ਦੇਣਾ, ਠੀਕ ਹੈ। ਇੱਦਾਂ ਕਰਕੇ ਨੀਚੇ ਦੱਬ ਦਿਓ ਤੁਸੀਂ ਇਹਨੂੰ। ਤੇ ਦੇਖੋ, ਹੁਣ ਆਪਣਾ ਕੱਟ ਵੀ ਆ ਗਿਆ ਤੇ ਆਪਾਂ ਵਲ ਦੇਖ ਲੈਣੇ ਆਪਣੇ ਕਿੰਨੇ ਇੰਚ 'ਚ ਪੈ ਗਏ ਆ। ਹੁਣ ਦੇਖੋ, ਮੈਂ ਤੁਹਾਨੂੰ ਨਾਪ ਕੇ ਦਿਖਾਉਣੀ ਹੈਗੀ। ਹੁਣ ਦੇਖੋ, ਇਹ 8 ਇੰਚ 'ਚ ਪੈ ਗਏ ਹਨਾ ਆਪਣੇ ਵਲ, ਆਪਾਂ ਨੂੰ ਅੱਧਾ ਇੰਚ ਹੋਰ ਚਾਹੀਦਾ ਸੀ। ਇਸੇ ਲਈ ਆਪਾਂ ਕੀ ਕਰਨਾ, ਜਿਹੜਾ ਐਂਡ ਵਾਲਾ ਵਲ ਹੁੰਦਾ ਉਹਨੂੰ ਆਪਾਂ ਵੱਡਾ ਛੋਟਾ ਕਰ ਸਕਦੇ ਹਾਂ, ਮਤਲਬ ਕਿ ਤੁਸੀਂ ਉਹਨੂੰ ਥੋੜ੍ਹਾ ਜਿਹਾ ਖੁੱਲ੍ਹਾ ਵੀ ਕਰ ਸਕਦੇ ਹੋ, ਮਤਲਬ 8.5 'ਚ ਕਰ ਲਓ ਉਹਨੂੰ, ਥੋੜ੍ਹਾ ਜਿਹਾ ਪਿੱਛੇ ਲੈ ਜਾਓ ਵਲ ਨੂੰ। ਤੇ ਐਦਾਂ ਕੋਈ ਚੱਕਰ ਨਹੀਂ ਹੁੰਦਾ ਹੈਗਾ, ਜੇ ਤੁਹਾਡਾ ਮਾੜਾ ਮੋਟਾ ਵਲ ਨਾ ਜਾਂ ਕੱਪੜਾ ਆਪਣਾ ਘੱਟਦਾ ਵੱਧਦਾ ਹੋਵੇ ਤਾਂ ਆਪਾਂ ਇੱਦਾਂ ਵੱਡਾ ਛੋਟਾ ਕਰ ਸਕਦੇ ਹੁੰਦੇ ਹਾਂ ਵਲ। ਹੁਣ ਦੇਖੋ, ਆਪਣੇ ਜਿਹੜੇ ਵਲ ਨੇ ਉਹ 8.5 ਇੰਚ 'ਚ ਆ ਗਏ ਆ। ਹੁਣ ਆਪਣੇ ਜਿੱਥੇ ਆਪਣੇ ਵਲ ਦਾ ਐਂਡ ਹੁੰਦਾ 8.5 ਆ ਗਿਆ, ਉਹ ਇੱਥੋਂ ਵਲ ਦਾ ਐਂਡ ਹੁੰਦਾ ਹਨਾ, ਉਹ ਆਪਣਾ 8.5 ਆ ਗਿਆ ਤੇ ਪਿੱਛੇ ਜਿਹੜੀ ਜਗ੍ਹਾ ਹੈਗੀ ਆ ਉਹ ਆਪਣੀ 4 ਇੰਚ ਬਚ ਗਈ ਆ ਤੇ ਟੋਟਲ ਆਪਣਾ 12.5 ਹੋ ਗਿਆ। 12.5 ਆਪਾਂ ਦੂਸਰੀ ਵਾਲੀ ਸਾਈਡ ਛੱਡਿਆ ਕੱਪੜਾ ਤੇ 12.5 ਇੱਧਰ ਹੋ ਗਿਆ, ਠੀਕ ਹੈ ਜੀ। ਤੇ ਆਪਣਾ ਟੋਟਲ ਹੋ ਗਿਆ 25 ਇੰਚ। ਤੇ ਹੁਣ ਆਪਾਂ ਨੂੰ ਜਿਹੜੀ ਬੈਲਟ ਆ ਉਹ ਜੜਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਊਗੀ। ਤੇ 25 ਇੰਚ ਦੀ ਹੁਣ ਆਪਾਂ ਬੈਲਟ ਰੈਡੀ ਕਰ ਲੈਣੀ ਆ ਤੇ ਮੈਂ ਤੁਹਾਨੂੰ ਬੈਲਟ ਜੜਨੀ ਦੱਸਦੀ ਆ ਕਿ ਆਪਾਂ ਬੈਲਟ ਕਿੱਦਾਂ ਜੜਨੀ ਆ। ਦੇਖੋ, ਮੈਂ ਇੱਦਾਂ ਬੈਲਟ ਲਈ ਕੱਪੜਾ ਉਤਾਰ ਲਿਆ, ਠੀਕ ਹੈ। ਇਹ 26.5 ਇੰਚ ਬਣਦਾ ਗਾ। ਮੈਂ 25 ਇੰਚ ਤੇ ਪਹਿਲਾਂ ਨਿਸ਼ਾਨ ਲਗਾ ਲੂੰਗੀ, ਬਾਕੀ ਆਪਣੀਆਂ ਸਿਲਾਈਆਂ ਦਾ ਹੋ ਜਾਊਗਾ, ਠੀਕ ਹੈ ਜੀ। ਤੇ ਇਹ 25 ਇੰਚ ਆਪਣਾ ਹੋ ਗਿਆ ਇੱਥੇ ਬੈਲਟ ਦਾ, ਤੇ ਅੱਧਾ ਕੁ ਇੰਚ ਆਪਾਂ ਉਧਰ ਸਿਲਾਈ ਭਰ ਦੇਵਾਂਗੇ ਤੇ ਅੱਧਾ ਕੁ ਇੰਚ ਆਪਾਂ ਉਧਰ ਭਰ ਦੇਵਾਂਗੇ, ਪੌਣੇ ਕੁ ਇੰਚ ਵਾਂਗੂ, ਠੀਕ ਹੈ। ਤੇ ਆਪਾਂ 25 ਇੰਚ ਦੀ ਇੱਦਾਂ ਬੈਲਟ ਰੈਡੀ ਕਰ ਲਵਾਂਗੇ, ਠੀਕ ਹੈ ਜੀ। ਹੁਣ ਇਹ ਮੇਰੀ ਇੱਥੇ 25 ਆਉਂਦਾ ਤੇ ਮੈਂ ਇੱਥੇ ਇੱਕ ਸਿਲਾਈ ਭਰ ਲੂੰਗੀ, ਠੀਕ ਹੈ। ਇਹ ਮੈਂ 8 ਕੁ ਇੰਚ ਚੌੜੀ ਰੱਖੀ ਆ ਬੈਲਟ ਜਿਹੜੀ ਆਪਣੀ ਹੈਗੀ ਹੈਗੀ। ਤੇ ਦੇਖੋ, ਤੁਸੀਂ ਇਹ ਅੱਧਾ ਅੱਧਾ ਪੌਣਾ ਪੌਣਾ ਇੰਚ ਦੋਨੋਂ ਪਾਸੋਂ ਸਿਲਾਈਆਂ 'ਚ ਦੇ ਦੇਣਾ ਤੇ ਉੱਪਰ ਆਪਣਾ ਨੇਫੇ ਦਾ ਛੱਡ ਲੈਣਾ, ਠੀਕ ਹੈ, 2.25 ਇੰਚ। ਹੁਣ ਦੇਖੋ, ਮੈਂ ਤੁਹਾਨੂੰ ਨਾਪ ਕੇ ਦਿਖਾਉਂਦੀ ਹਾਂ, ਇਹ ਅੱਧਾ ਇੰਚ ਸਿਲਾਈਆਂ ਦਾ ਹੋ ਗਿਆ ਤੇ 5 ਇੰਚ ਦੀ ਆਪਣੀ ਬੈਲਟ ਹੋ ਗਈ ਤੇ ਬਾਕੀ ਆਪਣਾ ਜਿਹੜਾ ਹੈਗਾ ਉੱਪਰ ਆਪਣਾ ਨੇਫੇ ਦਾ ਹੋ ਗਿਆ, ਠੀਕ ਹੈ ਜੀ। ਹੁਣ ਦੇਖੋ, ਇੱਕ ਵਾਰ ਮੈਂ ਤੁਹਾਨੂੰ ਫੇਰ ਨਾਪ ਕੇ ਦੱਸ ਦਿੰਨੀ ਹੈਗੀ ਤਾਂ ਕਿ ਤੁਹਾਨੂੰ ਕਨਫਿਊਜ਼ਨ ਨਾ ਹੋਵੇ। ਹੁਣ ਦੇਖੋ, 12.5 ਇੱਧਰ ਹੋ ਗਈ ਜਗ੍ਹਾ ਤੇ 12.5 ਆਸਣ ਤੋਂ ਦੂਸਰੀ ਵਾਲੀ ਸਾਈਡ ਹੋ ਗਈ ਪਿੱਛੇ ਵਾਲੇ ਪਾਸੇ ਤੇ 12.5 12 ਆਪਣੀ ਮੂਹਰਲੇ ਪਾਸੇ ਹੋ ਗਈ, ਠੀਕ ਹੈ। 25 ਇੰਚ ਹੋ ਗਿਆ। ਹੁਣ ਆਪਾਂ ਇੱਦਾਂ ਹੀ ਬੈਲਟ ਤਿਆਰ ਕੀਤੀ ਆ 25 ਇੰਚ ਦੀ ਤੇ ਆਪਾਂ ਨਾ ਬੈਲਟ ਜੜਨ ਤੋਂ ਪਹਿਲਾਂ ਇੱਕ ਵਾਰ ਨਾਪ ਕੇ ਦੇਖ ਲੈਣੀ ਆ ਬੈਲਟ ਆਪਣੀ ਕੀ ਪੂਰੀ ਆਉਂਦੀ ਆ। ਦੇਖੋ, ਇਹ ਮੇਰੀ ਬੈਲਟ ਜਿਹੜੀ ਹੈਗੀ ਆ ਉਹ ਪੂਰੀ ਆ, ਠੀਕ ਹੈ। ਇਸੇ ਲਈ ਇਹਦੇ ਵਿੱਚ ਘਾਟ ਵਾਧ ਨਹੀਂ ਹੋਊਗੀ ਜਦੋਂ ਆਪਾਂ ਇਹਨੂੰ ਜੜਾਂਗੇ, ਠੀਕ ਹੈ ਜੀ। ਹੁਣ ਦੇਖੋ, ਜਦੋਂ ਆਪਾਂ ਬੈਲਟ ਜੜਨੀ ਆ, ਆਪਾਂ ਸਲਵਾਰ ਦਾ ਉਲਟਾ ਵਾਲਾ ਪਾਸਾ ਰੱਖਣਾ ਔਰ ਬੈਲਟ ਜਿਹੜੀ ਹੈਗੀ ਆ ਉਹ ਆਪਣੀ ਸਿੱਧੀ ਰੱਖਣੀ ਆ, ਠੀਕ ਹੈ ਜੀ। ਤੇ ਬੈਲਟ ਨੂੰ ਆਪਾਂ ਇੱਦਾਂ ਸਲਵਾਰ ਦੇ ਅੰਦਰ ਵਾਲੇ ਪਾਸੇ ਪਾ ਲੈਣਾ ਸਿੱਧੀ ਕਰਕੇ, ਤੇ ਜਿਹੜੀ ਜਿੱਧਰ ਸਾਈਡ ਆਪਾਂ ਚਿੜੀ ਬਣਾਵਾਂਗੇ, ਮਤਲਬ ਨਾਲਾ ਪਾਉਣ ਵਾਸਤੇ, ਆਪਾਂ ਉਹ ਵਾਲੀ ਸਿਲਾਈ ਫੜਨੀ ਆ ਠੀਕ ਹੈ। ਤੇ ਬਲਾਂ ਵਾਲੀ ਜਿਹੜੀ ਆਸਣ ਵਾਲੀ ਸਿਲਾਈ ਆ ਉਹਨੂੰ ਇੱਦਾਂ ਜੋੜ ਕੇ ਆਪਾਂ ਸਿਲਾਈ ਲਗਾਉਣੀ ਸ਼ੁਰੂ ਕਰ ਦੇਣੀ ਆ ਉਹ 'ਤੇ। ਜਦੋਂ ਮੈਂ ਬੈਲਟ ਜੜਦੀ ਹਾਂ ਤਾਂ ਮੈਂ ਜਿਹੜਾ ਬਲਾਂ ਵਾਲੀ ਪਾਸਾ ਹੁੰਦਾ ਉਹ ਮੈਂ ਨੀਚੇ ਵਾਲੀ ਸਾਈਡ ਰੱਖਦੀ ਹੁੰਦੀ ਹਾਂ ਤੇ ਬੈਲਟ ਉੱਪਰ ਵਾਲੀ ਸਾਈਡ, ਕਿਉਂਕਿ ਕਈ ਵਾਰੀ ਹੁੰਦਾ ਨਾ ਜਿਹੜਾ ਆਪਣਾ ਪੈਰ ਹੁੰਦਾ ਮਸ਼ੀਨ ਦਾ ਉਹ ਬਲਾਂ ਦੇ ਵਿੱਚ ਫਸਣ ਲੱਗ ਜਾਂਦਾ ਹੁੰਦਾ, ਠੀਕ ਹੈ। ਤੇ ਤੁਸੀਂ ਇੱਦਾਂ ਬਲ ਨੀਚੇ ਵਾਲੀ ਸਾਈਡ ਕਰਕੇ ਤੇ ਸਿਲਾਈ ਲਾ ਲੈਣੀ ਆ, ਠੀਕ ਹੈ। ਸਿਲਾਈ ਲਾਉਣ ਤੋਂ ਪਹਿਲਾਂ ਤੁਸੀਂ ਜਿਹੜਾ ਬੈਕ ਵਾਲਾ ਆਸਣ ਆ ਉਹਨੂੰ ਨਾਪ ਕੇ ਦੇਖ ਲੈਣਾ ਥੋੜ੍ਹੀ ਜਿਹੀ, ਜਦੋਂ ਦੂਰ ਰਹਿ ਗਈ ਤੁਹਾਡੀ ਸਿਲਾਈ, ਦੇਖੋ ਇਹ ਆਪਣਾ ਬਿਲਕੁਲ ਸੈਂਟਰ 'ਚ ਆ ਰਿਹਾ, ਠੀਕ ਹੈ। ਬੈਕ ਵਾਲਾ ਆਸਣ ਆਉਣ ਤੋਂ ਪਹਿਲਾਂ ਹੀ ਤੁਸੀਂ ਨਾਪ ਕੇ ਦੇਖ ਲਿਆ ਕਰੋ। ਜਦੋਂ ਤੁਹਾਡੀ 6-7 ਇੰਚ ਬੈਲਟ ਜੜਨ ਕਨੀਓ ਰਹਿ ਜਾਂਦੀ ਆ ਨਾ, ਤਾਂ ਤੁਸੀਂ ਬੈਕ ਵਾਲੇ ਆਸਣ ਦਾ ਦੇਖ ਲਿਆ ਕਰੋ ਕਿ ਆਪਣਾ ਮਤਲਬ ਸਿਲਾਈ ਤੇ ਆ ਰਹੀ ਆ ਪੂਰੀ ਸਿਲਾਈ, ਹੈ ਨਾ, ਠੀਕ ਹੈ ਜੀ। ਤੇ ਆਪਾਂ ਬਲਾਂ ਨੂੰ ਦੇਖੋ ਇੱਦਾਂ ਜਦੋਂ ਨੇੜੇ ਜਿਹੇ ਆ ਗਏ ਆਪਾਂ ਬਲਾਂ ਨੂੰ ਸੈੱਟ ਕਰਦੇ ਜਾਣਾ ਤੇ ਹੁਣ ਆਪਣੀ ਬੈਲਟ ਜਿਹੜੀ ਹੈਗੀ ਉਹ ਪੂਰੀ ਹੀ ਆਊਗੀ, ਕਿਉਂਕਿ ਆਪਾਂ ਮਿਣ ਕੇ 25 ਇੰਚ ਰੱਖੀ ਹੈ ਬੈਲਟ, ਠੀਕ ਹੈ ਜੀ। ਤੇ ਦੇਖੋ ਆਪਣੀ ਆ ਗਈ ਹੈ ਇਹ ਲਾਸਟ ਵਾਲੀ ਸਿਲਾਈ ਬਲਾਂ ਦੇ ਕੋਲ, ਠੀਕ ਹੈ, ਜਿੱਥੋਂ ਆਪਾਂ ਸਟਾਰਟ ਕੀਤੀ ਸੀ। ਤੇ ਇੱਦਾਂ ਤੁਸੀਂ ਬਲ ਪਾ ਲੈਣੇ ਨੇ, ਠੀਕ ਹੈ ਜੀ। ਆਪਣੀ ਬੈਲਟ ਜਿਹੜੀ ਹੈਗੀ ਆ ਉਹ ਲੱਗ ਕੇ ਰੈਡੀ ਹੋ ਗਈ ਆ। ਤੇ ਦੇਖੋ ਮੈਂ ਇੱਦਾਂ 8.5 ਇੰਚ ਦੇ ਵਿੱਚ ਬਲ ਪਾ ਲਏ ਨੇ ਤੇ 4 ਇੰਚ ਜਗ੍ਹਾ ਜਿਹੜੀ ਹੈਗੀ ਆ ਉਹ ਸਾਈਡਾਂ ਤੇ ਛੱਡ ਦਿੱਤੀ ਆ, ਠੀਕ ਹੈ ਜੀ। ਤੇ ਤੁਸੀਂ ਇੱਦਾਂ ਹਿਸਾਬ ਰੱਖਣਾ, ਤੁਹਾਡੀ ਬੈਲਟ ਦਾ ਜੋ ਵੀ ਨਾਪ ਹੋਵੇ ਤੁਸੀਂ ਉਹਦਾ ਹਾਫ ਕਰ ਲੈਣਾ ਪਹਿਲਾਂ, ਹਾਫ ਕਰਕੇ 4 ਇੰਚ ਛੱਡ ਕੇ ਜਿੰਨਾ ਵੀ ਬਚਦਾ ਤੁਸੀਂ ਉਹਦੇ ਵਿੱਚ ਬਲ ਪਾ ਲੈਣੇ ਆ, ਹਨਾ। ਮੰਨ ਲਓ ਹੁਣ 20 ਇੰਚ ਦੀ ਕਿਸੇ ਦੀ ਬੈਲਟ ਹੈਗੀ ਆ ਤਾਂ ਤੁਸੀਂ ਕੀ ਕਰਨਾ, ਉਹਦਾ ਹਾਫ 10 ਹੋ ਗਿਆ, ਮੰਨ ਲਓ 6 ਇੰਚ ਦੇ ਵਿੱਚ ਤੁਸੀਂ ਬਲ ਪਾਉਣੇ ਆ ਔਰ 4 ਇੰਚ ਜਿਹੜੀ ਜਗ੍ਹਾ ਹੈਗੀ ਉਹ ਪਿੱਛੇ ਛੱਡਣੀ ਆ, ਠੀਕ ਹੈ ਜੀ। ਦੇਖੋ ਮੈਂ ਇੱਦਾਂ 4-4 ਇੰਚ ਜਗ੍ਹਾ ਛੱਡ ਕੇ ਬਲ ਪਾ ਲਿਆ। ਇਹਦੇ ਨਾਲ ਤੁਹਾਡੀ ਸਲਵਾਰ ਜਿਹੜੀ ਹੈਗੀ ਉਹ ਕਦੇ ਵੀ ਪਿਛਲੀ ਸਾਈਡ ਨਹੀਂ ਜਾਊਗੀ, ਬਿਲਕੁਲ ਸੈਂਟਰ ਦੇ ਵਿੱਚ ਰਹੂਗੀ, ਠੀਕ ਹੈ ਜੀ। ਤੁਸੀਂ ਇੱਦਾਂ ਬਲ ਪਾ ਲੈਣੇ ਨੇ। ਉਮੀਦ ਕਰਦੇ ਤੁਹਾਨੂੰ ਸਮਝ ਆ ਗਈ ਹੋਊਗੀ। ਜੇ ਵੀਡੀਓ ਵਧੀਆ ਲੱਗੀ ਹੋਵੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।